ਅੱਛਾ, ਹੁਣ ਕੀ ਅ, ਹੁਣ ਆਪਾਂ ਕੀ ਮਦਦ ਕਰ ਸਕਦੇ ਹਾਂ? ਇੱਕ ਤਾਂ ਇੱਕ ਤਾਂ ਹੁੰਦਾ ਲ- ਵੱਡਾ ਕੰਮ ਲੰਬਾ, ਕਿ ਜਿਹੜਾ ਮੈਨੂੰ ਲੱਗਦਾ ਤੁਹਾਡੀ ਜ਼ਮੀਨਾਂ ਪੱਕੀਆਂ ਕਰਾਂਦਾ, ਤੇ ਉਹ ਤਾਂ ਮੈਂ ਸਰਕਾਰ ਆਊਗੀ ਤਾਂ ਉਦੋਂ ਹੀ ਹੋ ਜਾਊਗਾ।
ਜੀ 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 ਜੀ
ਪਰ ਹੁਣ ਹੁਣ ਕਿਸ ਚੀਜ਼ ਦੀ ਲੋੜ ਹੈ ਜੇ ਆਪਾਂ ਤੁਹਾਨੂੰ ਪਹੁੰਚਾ ਸਕੀਏ, ਜਿਹਦੇ ਨਾਲ ਇੱਕਦਮ ਤੁਹਾਨੂੰ?
ਮੱਝਾਂ ਵਾਸਤੇ ਚਾਰਾ ਚਾਹੀਦਾ ਜੀ।
ਮੱਝਾਂ ਤੇ ਚਾਰਾ।
ਇੱਕ ਮਿੰਟ, ਉਹ ਧਿਆਨ ਨਾਲ, ਧਿਆਨ ਨਾਲ।
ਇੱਕ ਮਿੰਟ ਯਾਰ, ਤੁਸੀਂ ਸਤਿ ਸ਼੍ਰੀ ਅਕਾਲ ਸਰ। ਤੁਸੀਂ ਪਿੱਛੇ ਹੋ। ਹਾਂਜੀ, ਮੱਝਾਂ ਵਾਸਤੇ ਚਾਰਾ ਚਾਹੀਦਾ ਤੁਹਾਨੂੰ, ਹੋਰ ਕੀ ਚਾਹੀਦਾ?
ਬਿਲਕੁਲ ਜੀ
ਖਾਣ ਪੀਣ ਵਾਸਤੇ ਰਾਸ਼ਨ ਚਾਹੀਦਾ ਸੀਗਾ।
ਰਾਸ਼ਨ।
ਹਾਂਜੀ।
ਚਲੋ ਫਿਰ ਐਂ ਕਰਦੇ।
ਸਰ ਜੀ, ਇਹ ਤਾਂ ਇਹ ਤਾਂ ਹੋ ਗਿਆ ਛੋਟੀਆਂ ਗੱਲਾਂ ਜੀ।
ਹਾਂ ਹਾਂ
ਇਹ ਤਾਂ ਹੋ ਗਿਆ ਆਮ ਵਾਲੀ ਗੱਲਾਂ ਹੋ ਗਈਆਂ।
ਮੈਂ ਤਾਂ ਉਹੀ ਕਹਿ ਰਿਹਾ ਕਿ ਇ- ਇੱਕਦਮ ਵਾਸਤੇ ਜਿਹੜੀ ਵੱਡੀ ਮੁਸ਼ਕਿਲ ਤੁਹਾਡੀ ਇਹ ਹੈਗੀ,
ਹਾਂਜੀ ਹਾਂਜੀ ਹਾਂਜੀ
ਹਾਂਜੀ
ਉਹ ਪਾਣੀ ਇੱਥੇ ਕੋਈ ਤਕੜਾ ਬੰਦ ਲਾਉਣਾ ਪਊ।
ਹਾਂਜੀ।
ਹਾਂਜੀ ਹਾਂ, ਉਹ ਉਹ ਤਾਂ ਸਰ
ਉਹ ਪੱਕਾ ਮੈਂ ਐਲਾਨ ਕਰਤਾ ਸੀ ਪਹਿਲੇ ਗੁਰਦਾ ਉੱਥੇ ਸੁਲਤਾਨਪੁਰ ਲੋਧੀ, ਆ ਦਰਿਆਵਾਂ ਨੂੰ ਪੱਕੇ ਜਿਵੇਂ ਸੀਮੈਂਟ ਦੇ ਬੰਨ ਹੁੰਦੇ ਆ, ਸਾਰਾ ਪੰਜਾਬ ਦੇ ਦਰਿਆ ਨੂੰ ਬੰਦ ਕਰਨਾ ਪੈਣਾ।
ਜੀ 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 ਜੀ
ਉਹ ਕਰਕੇ ਅਸੀਂ ਜੋ ਸਰਕਾਰ ਆਈ,
ਹਾਂਜੀ।
ਠੀਕ ਹੈ।
ਕਿਉਂਕਿ ਤਾਂ ਹੀ ਬਚਾਂਗੇ, ਨਹੀਂ ਤਾਂ ਹਰ ਵਾਰ ਮੈਨੂੰ ਬੜਾ ਦੁੱਖ ਹੁੰਦਾ।
ਹਾਂਜੀ ਹਾਂਜੀ
ਪਿਛਲੀ ਵਾਰ ਵੀ ਆਇਆ ਸੀ ਉਦੋਂ ਵੀ ਹੈ।
ਰਾਸ਼ਨ।
ਸੋ ਮੈਂ ਉਹ ਕਹਿ ਰਿਹਾ ਨਾ, ਦੋ ਚੀਜ਼ਾਂ ਅਸੀਂ ਹੁਣੀ ਭੇਜ ਦਿੰਦੇ ਆ।
ਜੀ ਜੀ
ਮੱਝਾਂ ਦਾ ਚਾਰਾ ਉਹ ਤਾਂ ਮੈਂ ਨਾਲ ਲੈ ਕੇ ਆਇਆ।
ਬਿਲਕੁਲ ਜੀ ਸਰ।
ਉਹ ਮੇਰੀ ਗੱਲ ਸੁਣ। ਚਾਰਾ ਤਾਂ ਮੈਂ ਨਾਲ ਲੈ ਕੇ ਆਇਆ, ਰਾਸ਼ਨ ਮੈਂ ਕੱਲ ਤੱਕ ਸਵੇਰੇ ਦਸ ਵਜੇ ਤੱਕ ਭੇਜ ਦੂੰਗਾ ਇੱਥੇ। ਹੈ ਤੁਸੀਂ ਇੱਥੇ ਸਵੇਰੇ ਸਾਡੇ ਆਪਣਾ ਮੰਟਾ ਤੇ ਕਿੱਥੇ ਸੰਪੂਰਨ
ਅੰਦਰ ਚ ਬੈਠਾ ਜੀ।
ਅੱਛਾ, ਹਲਕੇ ਸਾਡੇ ਸੰਪੂਰਨ।
ਬਾਦਲ ਸਾਹਿਬ,
ਆਜੋ ਆਜੋ ਆਜੋ।
ਹਾਂ ਹਾਂ
ਹਾਂਜੀ, ਉਹਨਾਂ ਨੇ ਬਣਾਇਆ ਸੀ ਪੁਲ ਜੀ।
ਉਹ ਬਾਦਲ ਸਾਹਿਬ ਪੁਰਾਣੇ ਨੇ ਬਣਾਇਆ ਜੀ, ਵਧੀਆ ਕੰਮ ਕਰ ਗਿਆ।
ਹਾਂ, ਮੈਨੂੰ ਪਤਾ। ਹਾਂ,
ਹਾਂਜੀ ਹਾਂਜੀ, ਵਾਪਸੀ ਕਰਨੀ ਪੈਣੀ, ਐਵੇਂ ਕੰਮ
ਹਾਂਜੀ
ਬਾਬਾ ਜੀ, ਸਾਡੀ ਵੀ
ਮੈਂ
ਚੱਲਣਾ ਨਹੀਂ ਜੀ।
ਸੁਣੋ।
ਤੈਨੂੰ ਸਹੀ ਦੱਸਾਂ,
ਹਾਂਜੀ ਹਾਂਜੀ
ਪੰਜਾਬ ਨੂੰ
ਝਾੜੂ ਫੇਰੀਏ ਆਪਾਂ ਇਕਰਾ ਫੇਰ ਬਾਹਰ ਇਹਨਾਂ ਨੂੰ ਬਾਹਰ ਕੱਢੀਏ ਆਪਾਂ।
ਆ ਪੰਜਾਬ ਨੂੰ ਬਰਬਾਦ ਹੀ ਆ ਦਿੱਲੀ ਵਾਲੀ ਪਾਰਟੀਆਂ ਨੇ ਕੀਤੀ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ ਸਮਝ ਹੀ ਨਹੀਂ, ਇਹਨਾਂ ਨੂੰ ਸਮਝ ਹੀ ਨਹੀਂ।
ਹਾਂਜੀ ਅਵਤਾਰ।
ਤੇ ਆ ਦਸ ਸਾਲ ਆਪਣੇ ਖਰਾਬ ਹੋ ਗਏ, ਨਹੀਂ ਤਾਂ ਜੇ ਆ ਦਸ ਸਾਲ ਆਪਣੇ ਕੋਲੇ ਹੁੰਦੇ ਆ ਸਾਰਾ ਇਲਾਕਾ ਬਚ ਜਾਣਾ ਸੀ।
ਤੇ ਆਪੂ। ਹਾਂਜੀ ਹਾਂਜੀ।
ਜੀ, ਸਾਡੀ ਵੀ ਸੁਣੋ।
ਹਾਂਜੀ ਵੀ,
ਸਾਨੂੰ ਪੰਜ ਪੰਜ ਮਰਲੇ ਪਿੱਛੇ ਥਾਂ ਦਿੱਤੀ ਜਾਵੇ ਤੇ ਠੇਕਾ ਅ,
ਉਹ ਅਸੀਂ ਸਰਕਾਰ ਆਉਣ ਤੇ ਮੈਂ ਇੱਕ ਇੱਕ ਮੈਂ ਹੋਰ ਕਰਨਾ ਐਕਟੀ ਐਕਟੀ ਪੂਰੇ ਪੰਜਾਬ ਵਿੱਚ ਕਿਸੇ ਗਰੀਬ ਦਾ ਕੱਚਾ ਘਰ ਨਹੀਂ ਰਹਿਣ ਦਾ।
ਹਾਂਜੀ ਬਿਲਕੁਲ।
ਇੱਕ ਵਾਢੇ ਤੋਂ, ਜਿਵੇਂ ਤੁਹਾਨੂੰ ਪਤਾ, ਇੱਕ ਵਾਰ ਵਾਢੇ ਤੋਂ ਕਰਦਾ ਹੁੰਦਾ ਮੈਂ, ਇੱਕ ਵਾਢੇ ਤੋਂ ਇੱਕ ਹਰ ਗਰੀਬ ਨੂੰ ਇੱਕ ਘਰ ਤੇ ਇੱਕ ਪੱਕਾ ਮਕਾਨ ਉਹ ਕਰ ਦਾਂਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹਦਾ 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 ਹੁਣ ਡੇਢ ਸਾਲ ਬਾਅਦ ਹੀ ਕਰ ਸਕਾਂਗੇ।
ਸਾਨੂੰ ਕਦੇ ਰੋਲਾ ਪੈ ਗਿਆ, ਕਦੇ ਪਾਣੀ ਆ ਗਿਆ।
ਆ ਗਿਆ ਉਹ।
ਅਸੀਂ ਤਾਂ ਨੇ ਪੰਜ ਪੰਜ ਮਰਲੇ ਮਿਲੇ ਤੇ ਪਿੱਛੇ ਸੀ, ਕਦੇ ਆ ਜਾਈਏ, ਕਦੇ ਆਦੇ ਖੇਤੀਬਾੜੀ ਵਿੱਚ ਆ ਜਾਈਏ। ਸਾਨੂੰ ਵਾਰੀ ਵਾਰੀ ਰੋਲੇ ਵੀ ਪੈਂਦੇ ਨੇ, ਪਾਣੀ ਵੀ ਆਉਂਦੇ ਨੇ।
ਸਾਡੀ ਸਾਡੀ ਇਹ ਮੰਗ ਹੈਗੀ ਹੈ, ਬਾਰਡਰ ਏਰੀਏ ਦੇ ਬੱਚੇ ਬਹੁਤ ਪੜ੍ਹੇ ਲਿਖੇ ਹੋ ਗਏ ਹਨ, ਕਦੇ ਜੰਗ
ਇਹ ਮੰਗ
ਸਾਰੇ ਬੇਰੁਜ਼ਗਾਰ ਬੈਠੇ।
ਆ ਜਾਂਦਾ, ਕਦੇ ਆ ਜਾਂਦਾ ਜੀ। ਉਸ ਕਰਕੇ ਪੜ੍ਹਾਈ ਕਮ ਹੁੰਦੀ ਹੈ, ਪਰਸੈਂਟ ਘੱਟ ਰੱਖਿਆ ਜਾ ਬਾਰਡਰ ਏਰੀਆ ਦਾ।
ਮੈਂ ਤਾਂ ਇੱਕ ਆ ਵੀ ਸੋਚ ਰਿਹਾ, ਮੇਰੇ ਮਨ ਤੁਹਾਡੀ ਗੱਲਾਂ ਚੋਂ ਆਇਆ ਹੈ, ਇੱਕ ਰਿਜ਼ਰਵੇਸ਼ਨ ਬਣ ਜੇ ਇੱਕ ਦੋ ਪਰਸੈਂਟ ਬਾਰਡਰ ਏਰੀਆ ਦੇ ਬੱਚਿਆਂ ਵਾਸਤੇ,
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਇੱਕ ਇੱਕ ਕਿਲੋਮੀਟਰ ਤੱਕ ਰੱਖਾ ਜਾਵੇ, ਅੱਗੇ ਸੋਲਾਂ ਤੱਕ ਹੈਗਾ ਬਾਰਡਰ ਏਰੀਆ ਤੱਕ ਰੱਖਾ ਜਾਵੇ ਤਾਂ ਮੁੰਡੇ ਹੋਣਗੇ ਨਹੀਂ।
ਤਾਂ ਮੁੰਡੇ ਨਹੀਂ ਪਰਾਂ ਕਰਾਂਗੇ।
ਹਾਂਜੀ
ਪਰ ਯਾਰ ਸੱਚੀ ਬੜਾ ਤ- ਤਕੜੇ ਹੋ ਤੁਸੀਂ, ਬਹੁਤ ਦੁੱਖ ਮੈਂ ਆ ਕੇ ਦੇਖਦਾ।
ਹਾਂਜੀ ਹਾਂਜੀ
ਇੱਕ ਅਸੀਂ ਨਾ ਇੱਕ ਅਸੀਂ ਮੈਂ ਇੱਕ ਦੋ ਦਿ- ਦਿਨਾਂ ਦੇ ਅੰਦਰ ਅਸੀਂ ਇੱਕ ਮੈਡੀਕਲ ਕੈਂਪ ਲਾਵਾਂਗੇ ਇੱਥੇ
ਗੱਲ ਸੁਣੋ ਯਾਰ ਧਿਆਨ ਨਾਲ।
ਜੀ ਜੀ
ਹਾਂਜੀ
ਇਹ ਬਿਮਾਰੀ ਦਾ। ਇੱਕ ਮੈਂ ਇਹਨਾਂ ਨੂੰ ਕਿਹਾ ਕਿ ਸਪਰੇ, ਉਹ ਵੱਡੇ ਸਪਰੇ ਪੰਪ ਲਾ ਕੇ ਨਾ ਆ ਮੱਛਰ ਦੀ ਸਪਰੇ ਸਾਰੇ ਪਿੰਡ 'ਚ ਕਰ ਦੇਣ,
ਹਾਂਜੀ
ਹਾਂਜੀ
ਰਾਤ ਨੂੰ ਕਰਦੇ ਮੱਛਰ ਮੁੱਛਰ ਦੇ, ਨਹੀਂ ਤਾਂ ਬਿਮਾਰੀ ਫੈਲ ਸਕਦੀ ਹੈ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ ਹਾਂਜੀ।
ਆਹ ਕਰਦੇ। ਰਾਸ਼ਨ ਕੱਲ ਆ ਜਾਊਗਾ, ਚਾਰਾ ਮੈਂ ਲੈ ਕੇ ਆਇਆ, ਜਦੋਂ ਖਤਮ ਹੋਈ ਆ ਦੱਸੀ ਜਾਇਓ। ਤੇ
ਸਰ, ਇੱਕ ਤਾਂ ਸਾਡੇ ਬੰਨ ਪਾ ਕੇ ਦਿਓ, ਇੱਕ ਸਰ ਸਾਡੇ ਕੁੜੀਆਂ ਦਾ ਗਰਾਊਂਡ ਨਹੀਂ ਹੈਗਾ ਜੀ। ਅਸੀਂ ਦੌੜ ਲਾਉਣ ਜਾਂਦੇ ਹਾਂ, ਬਹੁਤ ਔਖਾ ਹੁੰਦਾ ਜੀ, ਫਾਜ਼ਿਲਕਾ ਜਾਣਾ ਪੈਂਦਾ, ਇੱਥੋਂ ਪੰਦਰਾਂ ਕਿਲੋਮੀਟਰ ਦੂਰ ਆ ਜੀ ਫਾਜ਼ਿਲਕਾ। ਸਾਡੇ ਇੱਥੇ ਗਰਾਊਂਡ ਹੈ ਨਹੀਂ ਜੀ, ਗਰਾਊਂਡ ਬਣਾ ਕੇ ਦਿਓ ਜੀ।
ਜਦੋਂ ਸਰਕਾਰ ਮੰਗੇ ਉਦੋਂ ਹੀ ਕਰ ਸਕਦੇ ਆ, ਹੁਣ ਤਾਂ ਆਪਾਂ ਨਹੀਂ ਕਰ ਸਕਦੇ।
ਹਾਂਜੀ ਹਾਂਜੀ।
ਸਰ, ਕੋਈ ਨਾ, ਅਸੀਂ ਬਣਾਵਾਂਗੇ ਜੀ ਤੁਹਾਨੂੰ ਵੋਟਾਂ ਪਾ
ਉਹ ਜ਼ਰੂਰ ਕਰਾਂਗੇ, ਉਹ ਜ਼ਰੂਰ ਜ਼ਰੂਰ ਬਣਾਂਗੇ।
ਬਾਦਲ ਸਾਹਿਬ, ਅਫੀਸ਼ੀਅਲ ਬਾਈਟ ਦੇ ਕੇ ਜਾਇਆ ਜੀ ਜੀ
ਕੇ।
ਹਾਂਜੀ, ਦੱਸੋ।
ਮੈਂ ਜਾਂ ਤੁਸੀਂ ਪੱਤਰਕਾਰਾਂ ਨੂੰ ਨੇੜੇ ਹੁੰਦੇ ਹੋ sir. Sir, official bite, Badal Sahib, official bite ਦਿਓ ਜੀ।
ਠੀਕ ਹੈ, ਠੀਕ ਹੈ, ਬਸ ਯਹੀਂ ਪੇ ਹੀ ਹੈ।
ਆਰਾਮ ਨਾਲ ਯਾਰ, ਆਰਾਮ, ਧੱਕਾ ਨਾ ਮਾਰੋ, ਧੱਕਾ ਨਾ ਮਾਰੋ।
ਡਿਸਟੈਂਸ ਮੇਨਟੇਨ ਕਰ।
ਆ ਦਿਓ ਆਈਡੀ ਦਿਓ ਭਾਈ ਜੀ, ਆਈਡੀ ਦੇ ਦਿਓ। ਆਈ ਨਾ ਕਰ ਯਾਰ, ਇਹ ਰੱਖ।
ਉਹ ਬਾਈ ਪਿੱਛੇ ਧੱਕੇ।
ਚਲੋ ਮੈਂ ਕਰਦਾ ਇੱਕ ਮਿੰਟ, ਇਹਨੂੰ ਇਹਨੂੰ ਮੁਕਾ ਦਈਏ। ਉਹ ਇੱਕ ਮਿੰਟ ਲੱਗੂਗਾ। ਹਾਂਜੀ, ਮੇਰੀ ਬੇਨਤੀ ਹੈ, ਆ ਬਾਈਟ ਲੈ ਕੇ ਤੁਸੀਂ ਪਿੱਛੇ ਹੋ ਜਿਓ ਤਾਂ ਪਿੰਡ ਵਾਲਿਆਂ ਨੂੰ ਅੱਗੇ ਆ ਜਿਓ, ਬਾਈਟ ਲੈਂਦੇ।
ਬਾਲ ਸਾਹਿਬ, ਬਾਲ ਸਾਹਿਬ, ਐਵੇਂ ਬਾਈਟ ਨਹੀਂ ਹੋਣੀ ਪਲੀਜ਼। ਆ ਜਾਂ ਤਾਂ ਤੁਸੀਂ ਕਹੋ ਇਹਨਾਂ ਨੂੰ ਪਿੱਛੇ ਕਰ ਦਿਓ, ਪੱਤਰਕਾਰ ਰੱਖਣੇ ਅੱਠ ਦਸ ਜੀ, ਉਹ ਨੇੜੇ ਆ ਜਾਣ ਜੀ।
ਮੈਂ ਮੈਂ ਉਹੀ ਕਹਿ ਰਿਹਾ ਨਾ, ਸਾਰੇ ਅੱਗੇ ਹੀ ਆ ਤੁਸੀਂ।
ਨਹੀਂ ਸਰ, ਖੜਾ ਬੜਾ ਪਿੱਛੋਂ ਧੱਕੇ ਵੱਜ ਰਹੇ।
ਕੀ ਮੈਂ ਇੱਕ ਮਿੰਟ ਸੁਣੋ, ਮੇਰੀ ਗੱਲ ਸੁਣੋ। ਮੈਂ ਫਾਜ਼ਿਲਕਾ ਹਲਕੇ ਦੇ ਪਾਕਿਸਤਾਨ ਦੇ ਨਾਲ ਦਾ ਨਾਲ ਦਾ ਪਿੰਡ ਹੈ, ਪਰਲੇ ਪਾਸੇ ਤਾਰਾਂ ਲੱਗੀਆਂ, ਆ ਦਰਿਆ ਟੱਪ ਰਿਹਾ ਤੇ ਸਾਰਾ ਡੁੱਬ ਗਿਆ। ਮੈਂ ਹੁਣੀ
ਥੱਲੇ ਕਰੋ ਯਾਰ, ਮਾਈਕ ਥੱਲੇ ਕਰ ਲਓ।
ਪਿੰਡਾਂ ਦੇ ਲੋਕਾਂ ਨਾਲ ਗੱਲ ਕੀਤੀ। ਇਹਨਾਂ ਪਿੰਡਾਂ ਦੇ ਲੋਕਾਂ ਨੂੰ ਇਮੀਡੀਏਟਲੀ, ਜੇ ਚੀਫ ਮਿਨਿਸਟਰ ਸੁਣ ਰਿਹਾ ਹੈ, ਭਗਵੰਤ ਮਾਨ ਸਾਹਿਬ, ਜੇ ਤੁਸੀਂ ਸੁਣ ਰਹੇ ਹੋ, ਆ ਲੋਕਾਂ ਦੀ ਮੰਗ ਜਿਹੜੇ ਲੋਕੀ ਚਾਹੁੰਦੇ ਆ, ਇੱਕ ਇਹਨਾਂ ਦੇ ਪਸ਼ੂਆਂ ਵਾਸਤੇ ਚਾਰਾ, ਇੱਕ ਇੱਥੇ ਰਾਸ਼ਨ ਚਾਹੀਦਾ ਇਹਨਾਂ ਸਾਰਿਆਂ ਨੂੰ, ਕਿਉਂਕਿ ਇਹਨਾਂ ਦੀ ਹੋਰ ਸਾਰਾ ਕੁਝ ਹੋਰ ਖਤਮ ਹੋ ਗਿਆ। ਬਾਕੀ ਦਵਾਈ ਤੇ ਡਾਕਟਰਾਂ ਦੀ ਲੋੜ ਹੈ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਜਿਹੜਾ ਕਰਜ਼ਾ ਲੋਕਾਂ ਨੇ ਬੈਂਕਾਂ ਤੋਂ ਲਿੱਤਾ, ਉਹਦਾ ਇੱਕ ਸਾਲ ਵਿਆਜ ਨਹੀਂ ਲੈਣਾ ਚਾਹੀਦਾ, ਵਿਆਜ ਬੰਦ ਹੋਣਾ ਚਾਹੀਦਾ। ਤੇ ਜਿਹੜੀਆਂ ਜ਼ਮੀਨਾਂ ਕੱਚੀਆਂ, ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਘੱਟ ਤੋਂ ਘੱਟ ਚਾਲੀ ਹਜ਼ਾਰ ਰੁਪਇਆ ਕਿੱਲਾ ਮੁਆਵਜ਼ਾ ਹੋਣਾ ਚਾਹੀਦਾ ਹੈ। ਤੋ ਇਸ ਕਰਕੇ ਮੈਂ ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਪਹੁੰਚਾਉਣਾ ਚਾਹੁੰਦਾ। ਮੈਂ ਅਕਾਲੀ ਜਿੰਨੇ ਸਾਡੇ ਲੀਡਰ ਹੈ, ਉਹਨਾਂ ਨੂੰ ਬੇਨਤੀ ਕਰਤੀ ਹੈ ਕਿ ਨਾਲ ਚਾਰਾ ਤਾਂ ਲੈ ਕੇ ਆਏ ਪਸ਼ੂਆਂ ਦੇ, ਕੱਲ ਸਵੇਰੇ ਰਾਸ਼ਨ ਵੀ ਆ ਜਾਊਗਾ ਤੇ ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਆਪਣੀ ਟੀਮ ਬਿਠਾਤੀ ਹੈ, ਉਹ ਜੋ ਪਿੰਡ ਵਾਲੇ ਕਹੀ ਜਾਣਗੇ ਉਹ ਨਾਲ ਦੇ ਨਾਲ ਅਸੀਂ ਪੂਰੀ ਕਰੀ ਜਾਵਾਂਗੇ।
ਕਿੰਨੀਆਂ ਥਾਵਾਂ ਤੇ ਜਾ ਰਹੇ ਹੋ ਬਾਦਲ ਸਾਹਿਬ?
ਮੈਂ ਅੱਜ ਇੱਥੋਂ ਫਾਜ਼ਿਲਕਾ ਦੇ ਬਾਅਦ ਮੈਂ ਗੁਰੂ ਹਰਸਹਾਇ ਜਾਣਾ, ਫਿਰ ਮੈਂ ਆਪਣਾ ਫਿਰੋਜ਼ਪੁਰ ਜਾਣਾ ਤੇ ਕੱਲ ਮੈਂ ਗੁਰਦਾਸਪੁਰ ਏਰੀਆ, ਸਾਰੇ ਇਲਾਕੇ ਦੇਖ ਕੇ ਉੱਥੇ ਜੋ ਜੋ ਸਮਾਨ ਦੀ ਲੋੜ ਅਸੀਂ ਨਾਲ ਨਾਲ ਪਹੁੰਚਾਈ ਜਾਂਦੇ।
ਬਾਦਲ ਬਾਦਲ ਸਾਹਿਬ, ਇਹ ਬੰਨ ਬੰਨ ਟੁੱਟ ਗਿਆ ਹੈਗਾ, ਇਹ ਲੱਗਦਾ ਕਿ ਫੇਲੀਅਰ ਹੈਗਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ, ਜਦੋਂ ਪਤਾ ਹੜ੍ਹ ਆ ਗਿਆ?
ਅਸਲੀ ਗੱਲ ਕੀ ਹੈ, ਝਾੜੂ ਵਾਲਿਆਂ ਨੇ, ਲੀਡਰਾਂ ਨੇ ਕੀ ਕੀਤਾ, ਇੱਥੇ ਮਾਈਨਿੰਗ ਸ਼ੁਰੂ ਕਰਤੀ, ਰੇਤਾ ਕੱਢਣ ਦਾ। ਉਹਦੇ ਨਾਲ ਕੀ ਹੈ, ਸਾਰੇ ਬੰਨ ਕਮਜ਼ੋਰ ਹੋ ਗਏ। ਦੂਜੀ ਗੱਲ ਜਿਹੜੀ ਨਲਾਇਕੀ ਹੈ ਇਹਨਾਂ ਦੀ ਕਿ ਪਿਛਲੇ ਚਾਰ ਸਾਲਾਂ 'ਚ ਸਰਕਾਰ ਨੇ ਪੂਰੇ ਦਰਿਆਵਾਂ ਦੀ ਕੋਈ ਮੀਟਿੰਗ ਨਹੀਂ ਸੱਦੀ। ਵੱਡੇ ਬਾਦਲ ਸਾਹਿਬ ਕੀ ਕਰਦੇ ਹੁੰਦੇ ਸੀ, ਸਰਕਾਰ ਸੀ, ਬਰਸਾਤਾਂ ਤੋਂ ਚਾਰ ਮਹੀਨੇ ਪਹਿਲੇ ਮੀਟਿੰਗ ਸੱਦ ਕੇ ਅਫਸਰਾਂ ਨੂੰ ਭੇਜ ਦਿੰਦੇ ਸੀ, ਦੇਖਦੇ ਸੀ ਜਿੱਥੇ ਬੰਦ ਕੱਚੇ ਆ, ਕਮਜ਼ੋਰ ਆ, ਪੱਕੇ ਕਰ ਦਿੰਦੇ ਸੀ, ਦਰਿਆ ਨੂੰ ਡੂੰਘੇ ਕਰ ਦਿੰਦੇ ਸੀ ਤੇ ਇਸ ਕਰਕੇ ਆਫਤ ਘੱਟ ਆਉਂਦੀ ਸੀ। ਪਰ ਇਸ ਮੁੱਖ ਮੰਤਰੀ ਨੇ, ਕਿਉਂਕਿ ਤੁਹਾਨੂੰ ਪਤਾ ਕੰਮ ਤਾਂ ਕਰਦਾ ਹੀ ਨਹੀਂ, ਚਾਰ ਸਾਲ ਹੀ ਨਹੀਂ ਮੀਟਿੰਗ ਕੀਤੀ। ਮੈਨੂੰ ਹੁਣੀ ਖਬਰ ਆਈ, ਅਫਸਰ ਮੈंने ਦੱਸਿਆ ਕਿ ਜਿਹੜਾ ਇੱਥੇ ਪਾਣੀ ਆਇਆ ਆ ਮਾਧੋਪੁਰ, ਉਧਰਲੇ ਮਾਧੋਪੁਰ ਜਿਹੜਾ ਅਹ, ਡ- ਡੈਮ ਹੈ, ਉਹ ਕਮਜ਼ੋਰ ਹੋਇਆ ਪਿਆ ਸੀ। ਅਫਸਰਾਂ ਨੇ, ਸਰਕਾਰ ਇੰਜੀਨੀਅਰ ਨੇ ਲਿਖਿਆ ਸੀ ਸਰਕਾਰ ਨੂੰ ਕਿ ਸਾਨੂੰ ਪੈਸਾ ਦਿਓ ਪੱਕਾ ਕਰਨ ਵਾਸਤੇ, ਪੈਸਾ ਦਿੱਤਾ ਨਹੀਂ। ਅੱਜ ਉਹ ਟੁੱਟ ਗਿਆ, ਜਿਹਦੇ ਕਰਕੇ ਅੱਜ ਇੱਥੇ ਪਾਣੀ ਆ ਗਿਆ।
ਵਰਿੰਦਰ ਬਾਦਲ ਸਾਹਿਬ ਨੇ ਹਾਊਸ 'ਚ ਕਿਹਾ ਸੀਗਾ ਕਿ ਸਫਾਈ ਹੋ ਚੁੱਕੀ ਹੈ ਪੂਰੀ ਲੇਕਿਨ ਕੁਝ ਵੀ ਨਹੀਂ ਹੋਇਆ।
ਬਸ। ਦੇਖੋ, ਤੁਸੀਂ ਕਿਸੇ ਵੀ ਡਰੇਨ ਚਲੇ ਜਾਓ, ਜਾ ਕੇ ਦੇਖੋ, ਕੋਈ ਸਫਾਈ ਨਹੀਂ ਹੋਈ, ਬੁਰਾ ਹਾਲ ਹੈ। ਚਲੋ, thank you.
Badal Sahib, Fazilka ਇੱਕ ਦੂਰੀ ਮਾਰ ਪਈ ਹੈ ਜੀ, ਸੇਮ ਨਾਲੇ ਮਰਨ ਦੇ, ਸੇਮ ਨਾਲੇ ਬ੍ਰੀਚ ਹੋਣ ਨਾਲ ਪੰਜ ਹਜ਼ਾਰ ਕਿੱਲਾ ਜਿਹੜਾ ਆ ਉਹ ਮਾਰਿਆ ਗਿਆ ਜੀ ਫਾਜ਼ਿਲਕਾ ਇਲਾਕੇ ਦਾ।
ਇੱਕ ਲੋਕ ਡੁੱਬਦੇ ਹੋਏ ਲੋਕ ਆ ਜਿਹੜੇ ਵੱਡੇ ਬਾਦਲ ਸਾਹਿਬ ਨੂੰ ਯਾਦ ਕਰਦੇ ਆ, ਕੀ ਸਰਕਾਰ ਆਉਣ ਤੇ ਤੁਸੀਂ ਇਹਨਾਂ ਦੇ ਖਰੇ ਉਤਰ ਸਕੋਗੇ ਜੀ?
ਦੇਖੋ ਦੇਖੋ ਆ ਇਸ ਬਾਰਡਰ ਇਲਾਕੇ ਦੀ ਬੜੀ ਚੀਜ਼ਾਂ ਦੀ ਲੋੜ ਹੈ। ਇੱਕ ਤਾਂ ਪੱਕੀ ਜ਼ਮੀਨਾਂ ਆਉਣ ਸਾਰ ਕਰੂੰਗਾ।
ਠੀਕ ਹੈ ਜੀ।
ਆ ਸਾਰੇ ਸਭ ਤੋਂ ਵੱਡੀ ਲੋੜ ਇੱਥੇ ਜ਼ਮੀਨ, ਪੱਕੀ ਜ਼ਮੀਨਾਂ ਹੈ। ਇੱਕ ਇੱਥੇ ਖਾਸ ਟਿਊਬਵੈੱਲ ਕਨੈਕਸ਼ਨ ਤੇ ਬਾਕੀ ਇੱਕ ਸਪੈਸ਼ਲ ਬਾਰਡਰ ਏਰੀਆ ਦਾ ਜਿੰਨੀਆਂ ਸਰਕਾਰੀ ਨੌਕਰੀਆਂ ਹੈ, ਇੱਕ ਪਰਸੈਂਟੇਜ ਰਿਜ਼ਰਵੇਸ਼ਨ ਕਰ ਦਾਂਗੇ ਕਿ ਸਰਕਾਰੀ ਅ, ਬ- ਬ- ਸਰਕਾਰੀ ਨੌਕਰੀਆਂ, ਕਿਉਂਕਿ ਸਭ ਤੋਂ ਵੱਡਾ ਨੁਕਸਾਨ ਪਾ- ਪਾਕਿਸਤਾਨ ਨਾਲ ਜੰਗ ਲੱਗ ਜਾਂਦੀ ਹੈ, ਵਿਚਾਰਿਆਂ ਨੂੰ ਭਜਾ ਦਿੰਦੇ ਇੱਥੋਂ।
ਠੀਕ ਹੈ।
ਆ ਹੜ੍ਹ ਆਉਂਦੇ ਆ ਜਿੱਥੇ, ਉਦੋਂ ਉਦੋਂ ਵੀ ਇਹ ਵਿਚਾਰਿਆਂ ਨੂੰ ਨੁਕਸਾਨ ਹੁੰਦਾ ਹੈ।
ਵੱਡੇ ਬਾਦਲ ਸਾਹਿਬ ਦੀ ਦੇਣ ਹੈ ਇਹਨਾਂ ਦਰਿਆਵਾਂ ਦੇ ਪੁਲ ਦੀ, ਪੱਚੀ ਪੱਚੀ ਸਾਲ ਹੋ ਗਏ।
ਚਲੋ, thank you, thank you.
ਚਲੋ ਜੀ, ਚਲੋ ਜੀ।
ਸਾਹਿਬ ਆ ਜਾਓ।